ਹੋ ਚੁੱਕਿਆ ਹੈ, ਦੂਸਰੇ ਸਾਲ ਵਿੱਚ ਆਓ ਤੇ ਫਿਰ ਕੀ ਉਹਨੂੰ ਛੱਡਣਾ ਪਏਗਾ ਨਾ ਕੋਰਸ? ਪੇਪਰ ਇਹ ਦੇ ਕਰਵਾਉਣ ਨਹੀਂ ਦਿੰਦੇ। ਕਿੱਥੇ ਜਾਂਦੀ ਗੱਲ? ਹਰ ਸਾਲ 5% ਵਧੇਗਾ, ਇੰਸਟਾਲਮੈਂਟਾਂ ਨਹੀਂ ਹੋਣਗੀਆਂ। ਹੁਣ ਹਰ ਸਾਲ ਕਿਸੇ ਜੋ ਕੰਮ ਕਰ ਰਿਹਾ ਵਾ, ਉਹਦਾ 5% ਤਨਖਾਹ ਥੋੜ੍ਹੀ ਨਾ ਵੱਧ ਰਹੀ ਹੈ। 4-4, 5-5 ਹਜ਼ਾਰ ਰੁਪਈਆ ਥੋੜ੍ਹਾ ਨਾ ਉਹਦਾ ਵੱਧ ਰਿਹਾ ਵਾ, ਉਹ ਕਿੱਦਾਂ ਤਾਰੂਗਾ? ਐਪਲੀਕੇਸ਼ਨਾਂ ਲਿਖ ਕੇ ਦੇਈਦੀਆਂ ਤਾਂ ਵੀ ਨਹੀਂ ਐਕਸੈਪਟ ਕਰਦੇ, ਤੇ ਉਹ ਕਿੱਥੇ ਜਾਂਦੀਆਂ ਗੱਲਾਂ? ਇਹਦਾ ਇੱਕੋ ਹੀ ਹੱਲ ਆ ਕਿ ਇੱਥੇ ਮਿਲ ਕੇ ਕੋਈ ਜਥੇਬੰਦੀ ਬਣਾਈ ਜਾਵੇ, ਸਿੱਖਾਂ ਦੀ ਕੋਈ ਜਥੇਬੰਦੀ ਬਣੇ, ਤਾਂ ਜੋ ਕਿ ਥੋੜ੍ਹੇ ਸਾਹ ਸੌਖੇ ਹੋਣ, ਸਾਰਿਆਂ ਦੇ ਸਾਹ ਸੌਖੇ ਹੋਣ। ਇਹ ਸਾਰਾ ਕੰਮ ਉਦੋਂ ਦਾ ਹੋਇਆ ਵਾ ਜਦੋਂ ਦਾ ਸਿੱਖ ਸਟੂਡੈਂਟ ਫੈਡਰੇਸ਼ਨ ਚਲੀ ਗਈ ਹੈ। ਹੁਣ ਸਾਨੂੰ ਫਿਰ ਲੋੜ ਹੈ ਇਹੋ ਜਿਹੀ ਫੈਡਰੇਸ਼ਨਾਂ ਬਹਾਲ ਕਰਨ ਦੀ, ਇਹੋ ਜਿਹੀਆਂ ਜਥੇਬੰਦੀਆਂ ਬਣਾਉਣ ਦੀਆਂ ਜੋ ਹੱਕ ਸੱਚ ਦੀ ਲੜਾਈ ਲੜ ਸਕਣ। ਸੋ।